ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆ ਜੋ ਦਿਨ ਚੱਲ ਰਹੇ ਹਨ ਕਲਗੀਧਰ ਪਿਤਾ ਦੇ, ਸਤਿਗੁਰੂ ਸੱਚੇ ਪਾਤਸ਼ਾਹ ਦੇ ਪਰਿਵਾਰ ਵਿਛੋੜੇ ਦੇ, ਔਰ ਕਿਸ ਤਰ੍ਹਾਂ ਬੀਤੀ, ਆਪ ਸਭ ਨੂੰ ਪਤਾ ਹੀ ਹੈ, ਇਤਿਹਾਸ ਤੋਂ ਜਾਣੂ ਜੇ। ਆਪਣੇ ਬੱਚਿਆਂ ਨੂੰ ਵੀ ਦੱਸਿਆ ਕਰੋ ਵੀ ਸਾਡੇ ਜੋ ਰਹਿਬਰ, ਸਾਡੇ ਜੋ ਪੈਗੰਬਰ ਨੇ, ਸਾਡੇ ਜੋ ਗੁਰੂ ਸਾਹਿਬਾਨ ਨੇ, ਉਹਨਾਂ ਨੇ ਕਿੱਡੀ ਵੱਡੀ ਸ਼ਹਾਦਤ ਦਿੱਤੀ ਆ ਔਰ ਸਾਨੂੰ ਫਿਰ ਸਰਦਾਰੀਆਂ ਮਿਲੀਆਂ। ਇਹ ਸਰਦਾਰੀਆਂ ਜਿਹੜੀਆਂ ਅਸੀਂ ਰਜਾਈਆਂ 'ਚ ਬੈਠੇ ਮਾਣਦੇ ਆ ਨਾ, ਇਹ ਇੰਜ ਨਹੀਂ ਮਿਲ ਗਈਆਂ। ਜਿਹੜੇ ਸਰਦਾਰ ਕਹਾਉਣੇ ਨਾ ਅਸੀਂ ਅੱਜ ਬੈਠੇ ਰਜਾਈਆਂ ਦੇ ਵਿੱਚ ਤੇ ਲੱਖਾਂ ਰੁਪਈਆਂ ਦੀਆਂ ਗੱਡੀਆਂ ਚੜ੍ਹੇ ਫਿਰਦੇ ਆ ਤੇ ਆਪਣੇ ਆਪ ਨੂੰ ਸਰਦਾਰ ਦਾ ਕਲਗਾ ਲਾਇਆ ਸਿਰ ਤੇ, ਇਹ ਐਵੇਂ ਨਹੀਂ ਮਿਲਿਆ ਪਿਆਰਿਓ। ਇਹ ਤੇ ਉਹ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਸਤਿਗੁਰੂ ਸੱਚੇ ਪਾਤਸ਼ਾਹ, ਉਹਨੂੰ ਕਰੋੜ ਕਰੋੜ ਜਿੰਨੀ ਵਾਰ ਵੀ ਨਮਸਕਾਰ ਕੀਤੀ ਜਾਵੇ, ਓਨੀ ਵਾਰ ਹੀ ਥੋੜ੍ਹੀ ਆ, ਜਿਨ੍ਹਾਂ ਨੇ ਆਪਣਾ ਸਾਰਾ ਕੁਛ ਕੁਰਬਾਨ ਕਰ ਦਿੱਤਾ। ਪਹਿਲੋਂ ਤੇ ਪਰਮੇਸ਼ਰ ਦੇ ਨਾਲ ਉਹਨਾਂ ਭਗਤੀ ਕਰਕੇ ਉਹਨਾਂ ਨੂੰ ਪ੍ਰਾਪਤ ਕੀਤਾ, ਫਿਰ ਪ੍ਰਾਪਤ ਕਰਨ ਤੋਂ ਬਾਅਦ ਉਹਨਾਂ ਨੇ ਸਾਡੀ ਝੋਲੀ ਦੇ ਵਿੱਚ ਸਾਰਾ ਕੁਛ, ਜਿੰਨਾ ਸੁੱਖ ਸੀ, ਜਿੰਨੀ ਬੰਦਗੀ ਕਰਕੇ ਸਾਡੀ ਝੋਲੀ 'ਚ ਪਾਤਾ ਖਾਲਸੇ ਦੀ। ਲਓ, ਸਾਰੀ ਜ਼ਿੰਦਗੀ ਸੁੱਖ ਲਓ। ਔਰ ਅਸੀਂ ਉਸ ਸੁੱਖ ਦੇ ਵਿੱਚ ਉਹਨਾਂ ਨੂੰ ਭੁੱਲਦੇ ਜਾਂਦੇ ਹਾਂ। ਅਸੀਂ ਆਪਣੇ ਬੱਚਿਆਂ ਨੂੰ ਵੀ ਭੁਲਾਈ ਜਾਂਦੇ ਹਾਂ ਅਗਾਂਹ ਉਹਨਾਂ ਨੂੰ। ਗੁਰਮੁਖੋ, ਇਸ ਸੰਸਾਰ ਤੇ ਜੋ ਆਇਆ ਉਹਨੇ ਜਾਣਾ ਹੀ ਆ, ਪਰ ਆਪਣੇ ਬੱਚਿਆਂ ਨੂੰ ਤੇ ਆਪਾਂ ਆਪ ਜਦੋਂ ਸਿੱਧੇ ਰਸਤੇ ਚੱਲਾਂਗੇ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਤੇ ਸਾਡੇ ਪਰਿਵਾਰ, ਸਾਡੇ ਬੱਚੇ ਵੀ ਇਸ ਬੰਨੇ ਚੱਲਣਗੇ। ਵੇਖੋ, ਭਾਈ ਗੁਰਦਾਸ ਜੀ ਗੁਰਬਾਣੀ ਦੇ ਫਰਮਾਨ ਹਨ, ਪੱਕੀ ਬਾਣੀ ਉਹਨਾਂ ਦੇ ਵੀ। ਆਂਹਦੇ, ਜੈਸੇ ਸੱਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਗੁਰ ਸਿੱਖ ਕੋ ਇੱਕ ਸ਼ਬਦ ਸਿਖਾਏ ਕਾ। ਇੱਕ ਸ਼ਬਦ ਸਿਖਾ ਦਿਓ ਨਾ ਗੁਰੂ ਦੇ ਸਿੱਖ ਨੂੰ, ਜਿਵੇਂ ਸੋਨੇ ਦੇ ਸੱਤ ਮੰਦਰ ਉਸਾਰ ਕੇ ਦਾਨ ਕਰ ਦਈਏ, ਇੰਨਾ ਪੁੰਨ ਮਿਲਦਾ ਹੈ।
ਗੁਰਮੁਖੋ, ਅੱਜ ਉਹ ਦਿਨ ਚੱਲ ਰਹੇ ਹਨ। ਅੱਜ ਮੇਰੇ ਕਲਗੀਧਰ ਪਾਤਸ਼ਾਹ, ਸਤਿਗੁਰੂ ਸੱਚੇ ਪਾਤਸ਼ਾਹ ਜਿਹੜੇ ਨਾ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਦੀ ਹੁੰਦੇ ਹੋਏ ਗੁਲਾਬੇ ਪੰਜਾਬੇ ਦੇ ਖੂਹ ਤੇ ਜਾ ਕੇ ਔਰ ਉਹਨਾਂ ਦੇ ਘਰੋਂ ਅੱਜ ਉਹਨਾਂ ਨੇ ਪ੍ਰਸ਼ਾਦਾ ਪਾਣੀ ਜਿਹੜਾ ਛਕਿਆ ਸੀ। ਉੱਥੋਂ ਗਨੀ ਖਾਂ ਤੇ ਨਬੀ ਖਾਂ ਆਪਣੇ ਘਰ ਉਹਨਾਂ ਨੂੰ ਲੈ ਗਏ। ਵੇਖੋ, ਕੋਈ ਵੀ ਧਰਮ ਮਾੜਾ ਨਹੀਂ, ਕੁਛ ਬੰਦੇ ਮਾੜੇ ਹੁੰਦੇ ਨੇ ਜਿਹੜੇ ਉਹ ਕਲੰਕਿਤ ਕਰ ਜਾਂਦੇ ਨੇ। ਠੀਕ ਹੈ ਖਾਲਸਾ ਜੀ। ਤੇ ਗਨੀ ਖਾਂ ਤੇ ਨਬੀ ਖਾਂ ਉਹ ਵੀ ਸੂਰਮੇ ਸੀ ਜਿਹੜੇ ਘੋੜੇ ਦਿੰਦੇ ਸੀ, ਉਹਨਾਂ ਨੇ ਆਪਣੇ ਘਰੇ ਰੱਖਿਆ ਕਲਗੀਧਰ ਪਾਤਸ਼ਾਹ ਨੂੰ, ਉਹਨਾਂ ਨੂੰ ਵੀ ਨਮਸਕਾਰ ਆ ਭਾਈ। ਵੇਖੋ, ਉਹ ਵੀ ਸੀ। ਜੇ ਦੂਜੇ ਬੰਨੇ ਵੇਖੀਏ, ਜਿਹੜਾ ਗੰਗੂ ਸੀ, ਗੰਗੂ ਨੇ ਜੇ ਗਦਾਰੀ ਕੀਤੀ ਤੇ ਉਸ ਥਾਂ ਤੇ ਮੋਤੀ ਰਾਮ ਮਹਿਰਾ ਵੀ ਸੀ ਨਾਲ ਭਾਈ, ਜਿਹਨੇ ਸਾਰਾ ਪਰਿਵਾਰ ਆਪਣਾ ਕੋਹਲੂ ਦੇ ਵਿੱਚ ਦੀ ਤੇ ਪਰਵਾ ਦਿੱਤਾ। ਇਹ ਗੱਲ ਕਹਿਣੀ ਤੇ ਬੜੀ ਸੌਖੀ ਆ, ਪਰ ਜਦੋਂ ਸਾਹਮਣੇ ਕਿਸੇ ਦਾ ਪੁੱਤ, ਕਿਸੇ ਦੀ ਬਿਰਧ ਮਾਤਾ ਜਦੋਂ ਕੋਹਲੂ ਵਿੱਚ ਦੀ ਲੰਘਾਈ ਜਾਵੇ ਨਾ, ਇਹ ਤੇ ਵਾਹਿਗੁਰੂ ਜਾਣਦਾ, ਪਰਮੇਸ਼ਰ ਜਾਣਦਾ, ਜਾਂ ਉਸ ਮੌਕੇ ਜਾਣਦੇ ਨੇ ਕੀ ਹੁੰਦਾ, ਕਿਸ ਤਰ੍ਹਾਂ ਬੀਤਦੀ ਆ। ਉਹ ਧੰਨ ਜੇ, ਧੰਨ ਆ, ਸਿਰ ਝੁਕਦਾ ਉਹਨਾਂ ਪਿਆਰਿਆਂ ਨੂੰ। ਗੁਰਮੁਖੋ, ਆਪਣੇ ਬੱਚਿਆਂ ਨੂੰ ਦੱਸਿਆ ਕਰੋ ਵੀ ਇਹ ਸਿੱਖੀ ਦੀ ਖਾਤਰ ਇਹ ਜਿਹੜੇ ਅਸੀਂ ਕੇਸ ਰੱਖੇ ਨੇ ਨਾ, ਜਿਹੜਾ ਸਾਨੂੰ ਸਰਦਾਰ ਜੀ, ਸਰਦਾਰ ਜੀ ਕਹਿੰਦੇ ਆ, ਸਰਦਾਰੀ ਐਵੇਂ ਨਹੀਂ ਜੇ ਮਿਲੀ, ਬੜੀ ਮਹਿੰਗੀ ਮਿਲੀ ਆ, ਬੜੀ ਮਹਿੰਗੀ ਮਿਲੀ ਆ। ਹੈਂ, ਕਲਗੀਧਰ ਪਾਤਸ਼ਾਹ ਸੱਚੇ ਪਾਤਸ਼ਾਹ ਨੇ। ਦੂਸਰੀ ਗੱਲ ਗੁਰਮੁਖੋ, ਜਿੱਥੇ ਜਿੱਥੇ ਸਿੰਘ, 40 ਸਿੰਘ ਤੇ 10 ਲੱਖ ਫੌਜ ਸੀ, ਤੁਹਾਨੂੰ ਪਤਾ ਉੱਥੇ ਦੁਸ਼ਮਣ ਦਾ ਕਿੰਨਾ ਨੁਕਸਾਨ ਹੋਇਆ ਸੀ? ਆਂਹਦੇ 2.5 ਲੱਖ ਬੰਦਾ ਵੱਢ ਦਿੱਤਾ ਸੀ ਦੁਸ਼ਮਣ ਦਾ, 2.5 ਲੱਖ। ਹੁਣ ਤੁਸੀਂ ਆਖਣਾ, ਉਹ ਕਿਵੇਂ ਵੱਢ ਤਾ, ਕੋਈ ਝੂਠ ਬੋਲਣਾ। ਨਾ, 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 ਮੈਂ ਨਹੀਂ, ਗੁਰਬਾਣੀ ਦਾ ਫਰਮਾਨ ਆ, ਜਾਮ ਗੁਰੂ ਹੋਏ ਵੱਲ ਤਾਂ ਲੱਖ ਬਾਹੇਂ ਕਿਆ ਕੀਜੇ। ਜੇ ਗੁਰੂ ਵੱਲ ਹੋਵੇ ਨਾ, ਗੁਰੂ ਵੱਲ ਹੋਵੇ ਤੇ ਲੱਖਾਂ ਬਾਹਵਾਂ ਕੁਛ ਨਹੀਂ ਕਰਦੀਆਂ ਪਿਆਰਿਓ। ਇੰਨੀ ਪਾਵਰ ਆ ਗੁਰੂ ਦੇ ਵਿੱਚ। ਜਾਮ ਗੁਰੂ ਹੋਏ ਵੱਲ ਤਾਂ ਲੱਖ ਬਾਹੇਂ ਕਿਆ ਕੀਜੇ। ਲੱਖਾਂ ਬਾਹਵਾਂ ਵੀ ਕੁਛ ਨਹੀਂ ਕਰ ਸਕਦੀਆਂ। ਤੇ ਪਰ ਜਿੱਥੇ ਗੁਰੂ ਆਪ ਤੀਰ ਫੜ ਲਿਆ ਤੇ ਤੁਸੀਂ ਆਪੇ ਹਿਸਾਬ ਲਾ ਲਓ ਕੀ ਬਣਦਾ ਹੋਊਗਾ ਉੱਥੇ। ਜਿੱਥੇ ਸਤਿਗੁਰੂ ਆਪ ਤੀਰ ਚਲਾਉਂਦੇ ਹੋਣਗੇ, ਉੱਥੇ ਕੀ ਬਣਦਾ ਹੋਊਗਾ? ਕਿਤੇ ਸੋਚਿਆ ਏ? ਉਹ ਕਲਗੀਧਰ ਪਾਤਸ਼ਾਹ ਏ। ਗੁਰ ਪਰਮੇਸ਼ਰ ਨਾਹੀ ਭੇਦ। ਗੁਰੂ ਤੇ ਪਰਮੇਸ਼ਰ 'ਚ ਕੋਈ ਭੇਦ ਨਹੀਂ ਗਾ ਪਿਆਰਿਓ। ਜਦੋਂ ਕਲਗੀਧਰ ਪਾਤਸ਼ਾਹ ਤੀਰ ਛੱਡਦੇ ਸੀ ਨਾ, ਜਿਸ ਟਾਈਮ ਤੇ ਜਿੱਧਰੋਂ ਜਦੋਂ ਬਾਬਾ ਅਜੀਤ ਸਿੰਘ ਜੀ ਜਾਂ ਪੰਜ ਪਿਆਰੇ ਜਾਂ ਗੁਰੂ ਕੇ ਸਿੰਘ ਲੜਦੇ ਆਉਂਦੇ, ਜਿੱਧਰੋਂ ਦੁਸ਼ਮਣ ਵੱਧਦਾ ਸੀ ਨਾ ਅੱਗੇ, ਜਿੱਧਰੋਂ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਗੜ੍ਹੀ ਤੋਂ ਤੀਰ ਛੱਡਦੇ ਸੀ, ਉਹ ਗੁਰਮੁਖੋ ਸੱਥਰ ਲਹਿ ਜਾਂਦੇ ਸੀ। ਉਹ ਤੀਰ ਕਿਤੇ ਰੁਕਦਾ ਸੀ? ਕਿਹੜੀ ਗੱਲ ਕਰ ਦਿੱਤੀ ਆ। ਓਏ ਇੰਨੀ ਉਹ ਤੀਰ ਜਦੋਂ ਦਿੱਲੀ ਤੋਂ ਚੜ੍ਹ ਕੇ ਆਇਆ ਏ ਸੈਦ ਖਾਂ, ਤੇ 13 ਮੀਲ ਤੋਂ ਤੀਰ ਮਾਰਿਆ ਉਹਦੇ ਪਾਵੇ 'ਚ। ਠੀਕ ਆ, ਸ਼ੰਕਾ ਨਾ ਕਰਿਆ ਕਰੋ ਵੀ 13 ਮੀਲ ਤੋਂ ਕਿੱਦਾਂ ਮਾਰ ਦਿੱਤਾ ਜੀ, ਐਡੀ ਦੂਰ ਤੋਂ ਕਿਵੇਂ ਛੱਡ ਦਿੱਤਾ। ਗੁਰ ਪਰਮੇਸ਼ਰ ਨਾਹੀ ਭੇਦ, ਗੁਰੂ ਤੇ ਪਰਮੇਸ਼ਰ 'ਚ ਕੋਈ ਭੇਦ ਨਹੀਂ ਗਾ। ਠੀਕ ਆ, ਕੋਈ ਭੇਦ ਨਹੀਂ ਗਾ। ਤੇ ਪਰਮੇਸ਼ਰ ਚਾਹਵੇ ਤੇ ਕੀ ਉਹਦੇ ਧਰਤੀ ਪੁੱਠੀ ਕਰ ਸਕਦਾ, ਇਹ ਵੀ ਗੱਲ ਆ ਕੋਈ? ਠੀਕ ਹੈ ਜੀ। ਤੇ ਉਹ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜਿਹੜੇ ਬੰਨੇ ਵੀ ਦੁਸ਼ਮਣ ਚੜ੍ਹ ਕੇ ਅਗਲੇ ਬੰਨੇ ਆਉਂਦਾ ਸੀ ਨਾ, ਕਲਗੀਧਰ ਪਿਤਾ ਜਦੋਂ ਤੀਰ ਛੱਡਦੇ ਸੀ ਨਾ, ਤੇ ਜਿੱਧਰ ਦੀ ਤੀਰ ਲੰਘ ਜਾਂਦਾ ਸੀ, ਉਹ ਐਂ ਜਾਂਦਾ ਜਿਵੇਂ ਹਨੇਰੀ ਆਉਂਦੀ ਆ, ਛੂਕਾਂ ਪਾਉਂਦਾ, ਸੱਥਰ ਵਿਗ ਜਾਂਦੇ ਸੱਥਰ। ਤੇ ਜਿਨ੍ਹਾਂ ਨੇ ਜਿਹਨੂੰ ਪਛਾਣੇ ਸੀ ਨਾ ਸਿੰਘ, ਐਂ ਪਛਾਣਿਆ ਸੀ ਉਹਨਾਂ ਦੇ ਵਿੱਚੋਂ ਵੀ ਕਿਵੇਂ ਉਹਨਾਂ ਕੜੇ ਪਾਏ ਸੀ, ਉਹਨਾਂ ਦੇ ਕੇਸਾਂ ਤੋਂ ਵੇਖ ਕੇ ਪਛਾਣਿਆ ਸੀ, ਠੀਕ ਆ, ਤੇ ਕਿਰਪਾਨਾਂ ਤੋਂ ਵੀ ਇਹ ਸਾਡੇ ਸਿੰਘ ਨੇ। ਜਦੋਂ ਸਸਕਾਰ ਕੀਤਾ ਬੀਬੀ ਜੀ ਨੇ, ਐਵੇਂ ਨਹੀਂ ਲੱਭ ਲਏ ਸੀ ਉਹਨਾਂ ਨੂੰ, ਠੀਕ ਆ। ਉੱਥੇ ਆਂਹਦੇ ਆ ਵੀ ਐਂ ਖਿੱਲਰੇ ਜਿਵੇਂ ਖਿੱਦੋ ਖੂੰਡੀਆਂ, ਜਿਵੇਂ ਖੇਡ ਕੇ ਮੁੰਡਿਆਂ ਨੇ ਖਿੱਦੋ ਖੂੰਡੀ ਨਹੀਂ ਖਿਲਾਰ ਦਿੰਦੇ, ਸਿਰ ਤੇ ਐਂ ਪਏ ਸੀ ਜਿਵੇਂ ਗੇਂਦ ਖਿੱਲਰੇ ਹੁੰਦੇ ਨੇ, ਤੇ ਖਿੱਦੋ ਤੇ ਹੱਥ ਤੇ ਲੱਤਾਂ ਬਾਹਾਂ ਤੇ ਐਂ ਖਿੱਲਰੀਆਂ ਪਈਆਂ ਸੀ, ਉੱਥੇ ਵੜ ਵੜ ਕੇ ਢੇਰ ਲੱਗੇ ਪਏ ਸੀ। ਠੀਕ ਆ, ਉੱਥੇ ਗੁਰੂ ਉਹਨਾਂ ਦੇ ਨਾਲ ਲੜਦਾ ਸੀ 10 ਲੱਖ ਦੇ ਨਾਲ। ਕੋਈ ਐਵੇਂ ਛੋਟੀ ਜਿਹੀ ਗੱਲ ਥੋੜ੍ਹੀ ਹੈ ਵੀ ਐਵੇਂ ਖਤਮ ਹੋ ਗਿਆ ਉੱਥੇ। ਜਦੋਂ ਸਵੇਰ ਤੋਂ ਯੁੱਧ ਹੋਇਆ ਸ਼ਾਮਾਂ ਤੀਕਰ ਆਹੂ ਲਾਹ ਤੇ ਦੁਸ਼ਮਣਾਂ ਦੀਆਂ ਲਾਸ਼ਾਂ ਦੇ ਲਾਸ਼ਾਂ ਦੇ ਢੇਰ ਚੜ੍ਹੇ ਸੀ ਉੱਥੇ। ਠੀਕ ਆ, ਕੋਈ ਐਵੇਂ ਛੋਟੀ ਮੋਟੀ ਗੱਲ ਨਹੀਂ ਹੈਗੀ ਉੱਥੇ ਕਿ ਆਖੋ ਵੀ ਪਤਾ ਨਹੀਂ 2, 4, 10 ਮਾਰਤੇ ਹੋਣਗੇ। ਨਾ, ਨਾ, ਨਾ ਪਿਆਰਿਓ, ਇਹ ਤਾਂ ਕੋਈ ਦੱਸਦਾ ਹੀ ਨਹੀਂ। ਆਂਹਦੇ 2.5 ਲੱਖ ਬੰਦਾ 10 ਲੱਖ ਦੇ ਵਿੱਚੋਂ ਸਫਾਇਆ ਕਰਤਾ ਸਫਾਇਆ। ਠੀਕ ਆ, ਜਦੋਂ ਕਲਗੀਧਰ ਪਿਤਾ ਦਾ ਤੀਰ ਜਾਂਦਾ ਹੋਊਗਾ ਨਾ, ਉਹ ਰੁਕਦਾ ਨਹੀਂ ਵੀ ਇੱਕ ਦੀ ਛਾਤੀ 'ਚ ਵੱਜ ਕੇ ਉੱਥੇ ਹੀ ਖਲੋ ਜਾਂਦਾ। ਨਹੀਂ, ਉਹ ਕਿਵੇਂ ਰੁਕੇਗਾ? ਉਹ ਕਿੱਦਾਂ ਰੁਕੂਗਾ? ਉਹ ਕਲਗੀਧਰ ਪਾਤਸ਼ਾਹ ਦਾ ਤੀਰ ਆ। ਠੀਕ ਆ, ਕਲਗੀਧਰ ਪਾਤਸ਼ਾਹ ਦਾ ਤੀਰ ਆ, ਜਿਹਨੂੰ ਆਪਣਾ ਪੁੱਤਰ ਬਣਾਇਆ ਸੀ ਪਰਮੇਸ਼ਰ ਨੇ, ਅਕਾਲ ਪੁਰਖ ਵਾਹਿਗੁਰੂ ਨੇ ਆਪਣਾ, ਮੈਂ ਸੋ ਆਪਣਾ ਤੁਝੇ ਨਿਵਾਜਾ ਨੂੰ ਪੁੱਤ ਬਣਾ ਕੇ ਨਿਵਾਜ ਕੇ ਭੇਜਿਆ ਇੱਥੇ। ਤੇ ਜਿਹੜਾ ਪਿਓ ਮਗਰ ਹੋਵੇ, ਪੁੱਤਰ ਦੇ ਮਗਰ ਪਿਓ ਖਲੋਤਾ ਹੋਵੇ, ਤੇ ਉਹ ਤੁਹਾਨੂੰ ਪਤਾ ਪਿਓ ਕਦੀ ਕੰਡ ਲੱਗਣ ਦਿੰਦਾ ਪੁੱਤ ਦੀ? ਹੈਂ, ਕਿਹੜੀ ਗੱਲ ਕਰ ਦਿੱਤੀ ਆ। ਠੀਕ ਆ ਗੁਰਮੁਖੋ, ਇਹ ਵੀ ਵੇਖਿਆ ਕਰੋ, ਇਹ ਕੋਈ ਦੱਸਦਾ ਹੀ ਨਹੀਂ ਗਾ ਵੀ ਦੁਸ਼ਮਣ ਕਿੰਨਾ ਮਰਿਆ, 2.5 ਲੱਖ।
ਠੀਕ ਆ, ਛੱਕੇ ਛੁਡਾ ਤੇ ਸੀ, ਹੈਂ। ਪਰ ਉਹ ਆਂਹਦੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਜਦੋਂ ਦਇਆ ਸਿੰਘ ਨੇ ਆਖਿਆ, ਮਹਾਰਾਜ ਸੱਚੇ ਪਾਤਸ਼ਾਹ, ਇਹ ਕਰੋ ਕਿਰਪਾ ਜਰਾ ਕਿ ਕਰਾਉਣਾ। ਨਹੀਂ, ਨਹੀਂ, ਇਹ ਸਾਨੂੰ ਹੁਕਮ ਨਹੀਂ ਗਾ ਅਕਾਲ ਪੁਰਖ ਵਾਹਿਗੁਰੂ ਵੱਲੋਂ, ਨਹੀਂ ਤੇ ਉਹਨੇ ਦੁਸ਼ਮਣ ਕੇ ਚਮਨ ਕੇ ਮਿੱਟੀ ਤੱਕ ਉਡਾ ਦਈਏ, ਪਰ ਨਹੀਂ, ਹੁਕਮ ਨਹੀਂ। ਠੀਕ ਆ, ਜਿੰਨਾ ਕੁ ਹੁਕਮ ਸੀ ਨਾ, ਜਿੰਨਾ ਕੁ ਹੁਕਮ ਹੁੰਦਾ ਸੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਰਦੇ ਸੀ। ਕਿਉਂ? ਓ ਜਾਮ ਗੁਰੂ ਹੋਏ ਵੱਲ ਤਾਂ ਲੱਖ ਬਾਹੇਂ ਕਿਆ ਕੀਜੇ, ਤੇ ਉੱਥੇ ਤੇ ਗੁਰੂ ਆਪ ਤੀਰ ਛੱਡਦਾ ਕਲਗੀਧਰ ਪਿਤਾ ਮੇਰਾ। ਓਏ ਮੇਰਾ ਪਾਤਸ਼ਾਹ, ਮੇਰੇ ਗੁਰੂ ਦੇ ਹੱਥ 'ਚ ਤੇ ਤੀਰ ਸੀ, ਪਰ ਉਹ ਵੀ ਵੇਖੋ ਕਰਮਾਂ ਵਾਲੇ ਸੀ, ਜਿਨ੍ਹਾਂ ਨੂੰ ਕਲਗੀਧਰ ਪਾਤਸ਼ਾਹ ਦਾ ਤੀਰ ਲੱਗਦਾ ਸੀ, ਉਹ ਬਖਸ਼ੇ ਜਾਂਦੇ ਸੀ, ਉਹ ਵੀ, ਉਹ ਦੁਸ਼ਟ ਵੀ। ਉਹ ਵੀ ਜਦੋਂ ਮਾਰਦੇ ਤੀਰ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਦੇ ਵੀ ਪਾਰ ਉਤਾਰੇ ਕਰ ਦਿੰਦੇ ਸੀ ਉਹ। ਠੀਕ ਆ, ਉਹ ਐਡੇ ਮਹਾਰਾਜ ਸੱਚੇ ਪਾਤਸ਼ਾਹ, ਉਹ ਗੁਰੂ ਪਰਮੇਸ਼ਰ ਦੇ ਪੁੱਤਰ ਸੀ ਜਿੱਥੇ, ਹੈਂ, ਗੁਰੂ ਨਾਨਕ ਜੁਣਿਆ ਜਿਨ ਸੁਣਿਆ ਪੇਖਿਆ, ਸੇ ਫਿਰ ਗਿਰਬਾਸ ਨਾ ਪਰਿਆ ਰੇ। ਹੈਂ? ਉਹ ਪਿਆਰਿਓ, ਵੀ ਕਰਮਾਂ ਵਾਲੇ ਜਿਨ੍ਹਾਂ ਨੂੰ ਤੀਰ ਵੱਜੇ ਗੁਰੂ ਕਲਗੀਧਰ ਪਾਤਸ਼ਾਹ ਪਿਤਾ ਦੇ। ਹੈਂ? ਠੀਕ ਆ ਗੁਰਮੁਖੋ, ਤੇ ਉਹ ਦਿਨ ਚੱਲਣ ਡਏ। ਸੱਚੇ ਪਾਤਸ਼ਾਹ ਕਿਰਪਾ ਕਰੇ ਮੇਰਾ ਸਤਿਗੁਰੂ ਸੱਚੇ ਪਾਤਸ਼ਾਹ। ਧੰਨ ਆ, ਧੰਨ ਮਾਤਾ ਗੁਜਰੀ, ਧੰਨ ਮਾਤਾ ਗੁਜਰ ਕੌਰ, ਉਹ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ, ਧੰਨ ਬਾਬਾ ਅਜੀਤ ਸਿੰਘ, ਧੰਨ ਬਾਬਾ ਜੁਝਾਰ ਸਿੰਘ, ਧੰਨ ਬਾਬਾ ਜੋਰਾਵਰ ਸਿੰਘ, ਉਹ ਧੰਨ ਬਾਬਾ ਫਤਿਹ ਸਿੰਘ, ਧੰਨ ਗੁਰੂ ਕਾ ਪਰਿਵਾਰ, ਧੰਨ ਗੁਰੂ ਕੇ ਪੰਜ ਪਿਆਰੇ, ਧੰਨ ਗੁਰੂ ਕੇ ਸਿੱਖ, ਧੰਨ ਧੰਨ ਗੁਰੂ ਗ੍ਰੰਥ ਸਾਹਿਬ, ਧੰਨ ਗੁਰੂ ਕੀ ਸੰਗਤ, ਸੰਗਤ ਧੰਨ ਜੋ ਸੁਣਦੇ ਨੇ। ਸੱਚੇ ਪਾਤਸ਼ਾਹ ਮਹਾਰਾਜ, ਜੋ ਵੀ ਸੁਣਦੇ ਨੇ ਇਸ ਵੇਲੇ, ਸੱਚੇ ਪਾਤਸ਼ਾਹ ਕਿਰਪਾ ਕਰੋ। ਵਿਣ ਤੁਧ ਹੋਰ ਜੋ ਮੰਗਣਾ, ਸਿਰ ਦੁੱਖਾਂ ਦੇ ਦੁੱਖ, ਦੇ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਕਿਰਪਾ ਕਰੋ ਸੱਚੇ ਪਾਤਸ਼ਾਹ, ਮਨ ਦੀਆਂ ਭੁੱਖਾਂ ਦੂਰ ਕਰੋ, ਗੁਰਸਿੱਖੀ ਜੀਵਨ ਨਾਮ ਦੀ ਦਾਤ ਬਖਸ਼ੋ। ਕੋਟਨ ਕੋਟ ਸ਼ਹੀਦਾਂ ਸਿੰਘਾਂ ਨੂੰ ਨਮਸਕਾਰ। ਭਾਈ ਗੁਲਜ਼ਾਰ ਸਿੰਘ ਜੀ ਘਰਿਆਲਾ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਮਿਹਰ ਕਰੋ, ਇਸ ਨਿਮਾਣੇ ਨੂੰ ਬਖਸ਼ ਲਓ ਸੱਚੇ ਪਾਤਸ਼ਾਹ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮੇਰੋ ਪਾਉ ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੇ, ਭੀਤਰ ਵਗੇ ਕਾਤੀ ਪ੍ਰਣਵਤ ਨਾਨਕ ਹੁਕਮ ਪਛਾਣੇ, ਸੁਖ ਹੋਵੇ ਦਿਨ ਰਾਤੀ। ਸੱਚੇ ਪਾਤਸ਼ਾਹ ਕਿਰਪਾ ਕਰੋ, ਮਿਹਰ ਕਰੋ। ਖਾਲਸਾ ਜੀ, 20 ਸਿੱਖ ਵਾਲਿਓ, ਮਹਾਰਾਜ ਕਿਰਪਾ ਕਰੇ, ਤੁਸੀਂ ਜਿੱਥੇ ਵੀ ਤੁਹਾਡੇ ਪਰਿਵਾਰ ਜਿੱਥੇ ਜਿੱਥੇ ਵੀ ਦੇਸ਼ ਦੀ ਸੇਵਾ ਕਰ ਰਹੇ ਜੇ, ਮੈਂ ਅਰਦਾਸਾਂ ਕਰਦਾ 24 ਘੰਟੇ ਸਤਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ। ਜਿੱਥੇ ਵੀ ਤੁਹਾਡੇ ਪਰਿਵਾਰ, ਤੁਹਾਡੇ ਜੀ ਜੰਤ ਜਿੱਥੇ ਵੀ ਮੇਰੇ ਵੀਰ ਸੇਵਾ ਕਰਦੇ, ਮਹਾਰਾਜ ਕਿਰਪਾ ਕਰੇ, ਤੁਹਾਡੇ ਸਿਰ ਤੇ ਵੀ ਮਿਹਰ ਭਰਿਆ ਹੱਥ ਰੱਖੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਲਜ਼ਾਰ ਸਿੰਘ ਘਰਿਆਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।